ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਆਨੰਦਗੜ੍ਹ ਦੀ ਆ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਹੀ ਪੈ ਜਾਂਦੀ ਆ। ਤੇ ਦੋਸਤੋ, ਬਾਈ ਕੋਲੇ ਅੱਜ ਦੋ ਵਹਿੜਾਂ ਵਿਕਾਊ ਆ। ਦੋਵੇਂ ਦੋਸਤੋ HF ਵਹਿੜਾਂ, ਤੇ ਇੱਕ ਦੋਸਤੋ ਤਾਜੀ ਸੂਈ ਆ ਤੇ ਇੱਕ ਦੋਸਤੋ ਲੈਂਦੀ ਆ ਕੁਝ ਦਿਨ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ ਵੀ ਆਪਣੇ Sukhraj dairy farm channel ਨੂੰ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਨਾਂ ਦੱਸਿਓ ਭਰਾ ਆਪਣਾ।
ਹਰਜਿੰਦਰ ਸਿੰਘ ਨਾਮ ਜੀ।
ਹਰਜਿੰਦਰ ਸਿੰਘ।
ਹਾਂਜੀ।
ਠੀਕ ਆ, ਤੇ ਬਾਈ ਨੰਬਰ ਵੀ ਦੱਸ ਦਿਓ ਜੀ।
9463781302 ਜੀ।
ਦੁਬਾਰੇ ਫੇਰ ਬੋਲ ਦਿਓ।
9463781302।
ਠੀਕ ਆ। ਅੱਜ ਫਿਰ ਬਾਈ ਦੋ ਗਾਵਾਂ ਵਿਕਾਊ ਆ?
ਹਾਂਜੀ ਹਾਂਜੀ।
ਕੀ ਡਿਟੇਲ ਆ ਬਾਈ ਜਿਹੜੀ ਆਪਣੇ ਸਾਹਮਣੇ ਖੜੀ ਹੈ ਇੱਕ HF ਵਹਿੜ?
ਬਾਈ 3 ਦਿਨਾਂ ਦੀ ਸੂਈ ਹੈ ਸਹੀ।
3 ਦਿਨਾਂ ਦੀ ਸੂਈ ਆ।
15 ਤੋਂ 16 ਕਿਲੋ ਬੋਲਾ ਹਾਜ਼ਰ ਹੈ ਜਮਾਂ।
15-16 ਲੀਟਰ ਬੋਲਾ ਤਿਆਰ ਆ।
ਹਾਂਜੀ ਹਾਂਜੀ, ਦੂਜਾ ਸੂਆ ਜੀ, ਸੀਲ ਠੰਡੀ ਹੈ।
ਠੀਕ ਆ। ਲਓ ਵੀ ਸੱਜਣੋ, ਕੱਦ ਕਾਠ ਵੱਡੇ ਵਾਲੀ ਆ, ਵਿਖਾ ਦਿੰਨੇ ਆ ਮੂੰਹ ਮੱਥਾ ਤੁਹਾਨੂੰ ਵਿਖਾ ਦਿੰਨੇ ਆ। ਸੋਹਣਾ ਥਣ ਹਵਾਨਾ ਦੋਸਤੋ, 15-16 ਲੀਟਰ ਬਾਈਆਂ ਦਾ ਦੁੱਧ ਤਿਆਰ ਆ ਇਸ ਵਕਤ। ਕੋਈ ਦੋ ਤਿੰਨ ਟਾਈਮ ਚੋ ਕੇ ਲੈ ਜੇ। ਵੇਖ ਸਕਦੇ ਆ ਦੋਸਤੋ, ਸੋਹਣਾ ਹਵਾਨਾ ਦੋਸਤੋ, ਤੇ ਮਗਰਲੇ ਪਾਸੇ ਵੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬਹੁਤ ਸੋਹਣਾ ਹਵਾਨਾ, ਹਵਾਨਾ ਫਿਕਸ ਅਡਰ ਦੇ ਵਿੱਚ ਆ ਦੋਸਤੋ। ਬਾਕੀ ਸੀਲ ਠੰਡੀ ਦੋਸਤੋ ਬਹੁਤ ਆ, ਵੇਖ ਸਕਦੇ ਆ।
ਥਣ ਪੂਰਾ ਮੁੱਠੀ ਵਾਲਾ ਹੋ ਜਾਂਦਾ, ਚਵਾਈ ਵਾਲਾ।
ਠੀਕ ਆ। ਬਾਈਆਂ ਦਾ ਪਸਮਾ ਕਰਕੇ ਦੋਸਤੋ ਹਵਾਨਾ ਸੋਹਣਾ ਥਣਾਂ ਦਾ ਸਾਈਜ਼ ਕੱਢ ਆਉਂਦੀ ਆ। ਤੇ ਬਾਕੀ ਦੋਸਤੋ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਟਾਈਮ ਆ ਦੋਸਤੋ ਜਿਹੜਾ ਚਵਾਈ ਦਾ ਹੀ ਆ, ਉਹ ਤੁਹਾਨੂੰ ਵਿਖਾ ਦਿੰਨੇ ਆ। ਤੋਰਿਓ ਬਾਈ। 5:15 ਦਾ ਦੋਸਤੋ ਟਾਈਮ ਹੋ ਚੁੱਕਿਆ, ਵੇਖ ਸਕਦੇ ਆ। ਪੂਰੇ ਫਿਕਸ ਅਡਰ ਦੇ ਵਿੱਚ ਆ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਸੋਹਣਾ ਹਵਾਨਾ ਦੋਸਤੋ, ਚੰਗੇ ਕੱਦ ਕਾਠ ਵਾਲੀ ਆ ਦੋਸਤੋ। ਬਾਕੀ ਦੋਸਤੋ ਜੱਜਮੈਂਟ ਤੁਸੀਂ ਲਾ ਲੈਣੀ ਆ। ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲੂਗਾ। ਜਿਸ ਕਿਸੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ ਜੇ। ਮੁੱਲ ਆ ਜਿਹੜਾ ਦੋਸਤੋ ਬਾਈ ਤੋਂ ਪੁੱਛ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਕੀ ਮੁੱਲ ਰੱਖਾਂਗੇ ਫਿਰ?
65,000 ਰੁਪਏ ਜੀ।
65,000। ਮਾਣ ਤਾਨ?
ਮਾਣ ਤਾਨ ਕਰ ਦਾਂਗੇ।
ਲਓ ਬਈ ਸੱਜਣੋ, ਬਾਈਆਂ ਦਾ ਮਾਣ ਤਾਨ ਆ ਜਿਹੜਾ ਤੁਹਾਡਾ ਹੋ ਜਾਣਾ। 65,000 ਰੁਪਈਆ ਦੋਸਤੋ ਬਾਈ ਨੇ ਡਿਮਾਂਡ ਰੱਖੀ ਆ। ਇਸ ਤੋਂ ਅੱਗੇ ਦੋਸਤੋ ਇੱਕ ਹੋਰ ਆ ਗੱਭਣ ਵਹਿੜ, ਇਹਦੇ ਬਾਰੇ ਜਾਣਕਾਰੀ ਦਿਓ ਜੀ ਬਾਈ।
ਇਹ ਜੀ ਤੀਜਾ ਸੂਆ ਸੂਣਾ ਜੀ।
ਇਹ ਤੀਜਾ ਸੂਆ ਸੂੰਦੀ ਆ।
ਹਫ਼ਤੇ ਦੀ ਕੱਚੀ ਹੈ ਜੀ।
ਇੱਕ ਹਫ਼ਤੇ ਦੀ ਕੱਚੀ ਆ। ਕੀ ਦੁੱਧ ਰਿਕਾਰਡ ਆ ਬਈ ਇਹਦਾ?
ਦੁੱਧ ਰਿਕਾਰਡ ਮਾਲਕਾਂ ਨੇ ਤਾਂ ਦੱਸਿਆ 20-22 ਕਿਲੋ ਦਾ ਜੀ, ਬਾਕੀ ਅੱਗੇ ਆਪਦਾ ਦੇਖ ਲੈ ਕੁਆਲਿਟੀ, ਨਸਲ ਕੁਆਲਿਟੀ ਦੇਖ ਕੇ।
ਅੱਛਾ, ਅੰਦਾਜ਼ਾ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਆਪਾਂ ਤਾਂ 20 ਲੀਟਰ ਦੁੱਧ ਪਾਊ ਜੀ।
ਅੱਛਾ, 20 ਲੀਟਰ ਪਾ ਦੂਗੀ। ਲਓ ਵੀ ਸੱਜਣੋ, ਇਹ ਵੀ ਸੋਹਣੇ ਮੂੰਹ ਮੱਥਾ ਵਿਖਾ ਦਿੰਨੇ ਆ। ਕ੍ਰੋਸ ਅੰਗ ਆ ਥੋੜਾ ਜਿਹਾ। ਗਰਮੀਆਂ ਦਾ ਦੋਸਤੋ ਨਗੀਨਾ ਹੀ ਹੈ, ਵੇਖ ਸਕਦੇ ਆ ਤੋਹਫਾ।
ਸੋਹਣਾ ਦੁੱਧ ਪਿਆ ਦਿੰਦੀਆਂ ਨੇ ਦੋਸਤੋ, ਜਿਹੜਾ ਕ੍ਰੋਸ ਅੰਗ ਦੇ ਵਿੱਚ ਪਸ਼ੂ ਆ ਗਰਮੀ ਦੇ ਵਿੱਚ। ਬਾਕੀ ਦੋਸਤੋ ਢਿੱਲ ਢੁੱਲ ਤੁਹਾਨੂੰ ਵਿਖਾ ਦਿੰਦੇ ਆ, ਬਹੁਤ ਹਜੇ ਪਈ ਆ। ਜੇ ਕੋਈ ਹਫਤਾ 10 ਦਿਨ ਨਾਲ ਜਾਂਦੀ ਹੈ ਤਾਂ ਦੋਸਤੋ ਹਵਾਨਾ ਇਹਨੇ ਸੋਹਣਾ ਬਣਾ ਜਾਣਾ। ਬਾਕੀ ਦੋਸਤੋ ਥਣਾਂ ਦਾ ਸਾਈਜ਼ ਸੋਹਣਾ, ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ, ਮੋਟਾ ਮੋਟਾ ਥਣ ਆ ਦੋਸਤੋ, ਵੇਖ ਸਕਦੇ ਆ। ਢਿੱਲੀ ਦੋਸਤੋ ਹਜੇ ਬਹੁਤ ਪਈ ਆ, ਮਿਲਕ ਵੇਨ ਵੇਖ ਸਕਦੇ ਆ। ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਤੋਰੇ ਬਾਈ। ਤੁਰੀ ਜਾਂਦੀ ਤੋਂ ਦੋਸਤੋ ਜਿਹੜੀ ਢਿੱਲ ਆ ਹਵਾਨੇ ਦੀ ਤੁਹਾਨੂੰ ਜੱਜਮੈਂਟ ਹੋ ਜੂ ਵੀ ਕਿੰਨੇ ਕੁ ਦਿਨ ਇਹ ਲੈ ਜੂਗੀ। ਬਾਈਆਂ ਦਾ ਹਫਤਾ ਲੈ ਜੂਗੀ, ਤਕਰੀਬਨ ਹਫਤੇ ਤੋਂ ਵੱਧ ਵੀ ਜਾ ਸਕਦੀ ਜਿਹੜੇ ਹਿਸਾਬ ਨਾਲ ਢਿੱਲ ਪਈ ਆ। ਬਾਕੀ ਦੋਸਤੋ ਇਹ ਵੀ ਵੱਡੇ ਕੱਦ ਕਾਠ ਦੇ ਵਿੱਚ ਹੀ ਆ। ਹਾਂਜੀ ਬਾਈ, ਇਹਦਾ ਕੀ ਮੁੱਲ ਰੱਖਾਂ?
ਇਹਦਾ 57,000 ਰੁਪਏ।
ਇਹਦਾ 57,000। ਠੀਕ ਆ। ਇਹ ਚ ਹਾਂਜੀ।
ਇੱਕ ਰਿਕੁਐਸਟ ਆ ਜੀ। ਵੀ 50 ਵਾਲਾ ਕੋਈ ਫੋਨ ਨਾ ਕਰੇ ਵੀਰ, ਕਈ ਵਾਰੀ ਐਂ ਹੁੰਦਾ ਹੈ, ਜਿਵੇਂ ਪਿਛਲੀ ਵਾਰ ਵੀਡੀਓ ਪਾਈ ਸੀ ਇੱਕ ਦਿਨ ਮੈਂ।
ਠੀਕ ਹੈ ਜੀ।
ਤੇ ਕਈ ਬਾਈਆਂ ਨੇ ਫੋਨ ਕੀਤਾ, ਬਾਈ 40 ਚ ਦੋ ਛੱਡ ਦੇ, ਇੱਕ ਤਾਂ 50 ਚ ਦੋ ਛੱਡ ਦੇ, ਮੁੱਲ 60,000 ਰੱਖਿਆ ਸੀਗਾ, ਬਾਹਲਾ ਫਰਕ ਨਹੀਂ ਹੋਣਾ।
ਠੀਕ ਹੈ। ਠੀਕ ਹੈ।
ਕੋਈ ਬਸ 1000 2000 ਦਾ ਇੱਧਰ ਉੱਧਰ ਹੁੰਦਾ ਜੀ।
ਠੀਕ ਹੈ।
ਇੰਨਾ ਮਾਰਜਨ ਹੈ ਨਹੀਂ ਹੁੰਦਾ ਵੀ 20, 22, 22,000 ਮਾਰਜਨ ਹੋਵੇ।
ਠੀਕ।
ਇੰਨਾ ਨਹੀਂ ਹੁੰਦਾ ਜੀ।
ਲਓ ਵੀ ਸੱਜਣੋ, ਇਹ ਜਿਹੜਾ ਰੇਟ ਆ ਦੋਸਤੋ ਕੋਈ ਬਾਹਲਾ ਨਹੀਂ ਬਾਈਆਂ ਦਾ ਆਪਾਂ ਅੰਤਰ ਰੱਖਿਆ ਗਾ, ਥੋੜਾ ਬਹੁਤਾ ਹੋ ਜਾਊਗਾ ਮਾਣ ਤਾਨ। ਜਿਸ ਕਿਸੇ ਵੀਰ ਦੇ ਦੋਸਤੋ ਇਹ ਗਾਵਾਂ ਪਸੰਦ ਹੋਣ, ਬਾਈ ਨਾਲ ਸੰਪਰਕ ਕਰ ਲਿਓ ਜੀ। ਆ ਬੱਚਾ ਦੋਸਤੋ ਪਹਿਲੀ ਗਾਂ ਦਾ ਵੇਖ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।